ਅਸੀਂ ਖੜ੍ਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਹਲਕਾ ਦਿੜਬਾ ਦੇ ਵਿੱਚ ਪਿੰਡ ਗੁੱਜਰਾਂ ਵਿੱਚ, ਜਿਹੜੀਆਂ ਅਸੀਂ 4 ਦਿਨਾਂ ਤੋਂ ਲਗਾਤਾਰ ਤਸਵੀਰਾਂ ਦਿਖਾ ਰਹੇ ਸੀ ਮੰਦਭਾਗੀਆਂ ਕਿ 21 ਘਰਾਂ ਦੇ ਜਿਹੜੇ ਚਿਰਾਗ ਨੇ ਉਹ ਬੁਝ ਚੁੱਕੇ ਨੇ। ਪਰ ਅੱਜ ਉਹ ਜਿਹੜਾ ਦਿਨ ਕਹਿ ਸਕਦੇ ਹਾਂ, ਬੜਾ ਮੰਦਭਾਗਾ ਦਿਨ ਕਹਿ ਸਕਦੇ ਹਾਂ ਇਸ ਪਿੰਡ ਦੇ ਲਈ, ਇਸ ਜ਼ਿਲ੍ਹੇ ਲਈ, ਇਸ ਹਲਕੇ ਲਈ ਕਿ ਇਹ ਜਿਹੜੇ ਚਾਰ ਸਿਵੇ ਨੇ ਇਕੱਠੇ ਮੱਚ ਰਹੇ ਨੇ, ਬਲ ਰਹੇ ਨੇ। ਇਹਨਾਂ ਦੇ ਚਾਰ ਜਿਹੜੇ ਕਹਿ ਸਕਦੇ ਹਾਂ ਕਿ ਚਾਰ ਘਰਾਂ ਦੇ ਬੱਚੇ ਅੱਜ ਅਨਾਥ ਹੋਏ ਨੇ। ਪਰ ਦੂਜੀ ਗੱਲ ਇਹ ਵੀ ਆ ਕਿ ਫਾਈਨਾਂਸ ਮਿਨਿਸਟਰ ਇੱਥੇ ਦਾ ਸੀ, ਐਕਸਾਈਜ਼ ਮਿਨਿਸਟਰ ਇੱਥੇ ਦਾ ਸੀ, ਸੀਐਮ ਸੰਗਰੂਰ ਜ਼ਿਲ੍ਹੇ ਦਾ ਸੀ ਤੇ ਇੱਕ ਕੈਬਨਿਟ ਮਿਨਿਸਟਰ ਅਮਨ ਅਰੋੜਾ ਵੀ ਇੱਥੇ ਦਾ ਸੀ। ਬਿਆਨ ਦਿੱਤੇ ਜਾਂਦੇ ਆ ਕਿ ਅਸੀਂ ਸਰਕਾਰੀ ਠੇਕੇ ਤੋਂ ਸ਼ਰਾਬ ਦਿੱਤੀ ਹੋਈ ਦੇ ਜ਼ਿੰਮੇਵਾਰ ਹਾਂ, ਪਰ ਜਿਹੜੀ ਇੱਧਰ ਉੱਧਰੋਂ ਸ਼ਰਾਬ ਲਈ ਹੋਈ ਆ ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਬਣਦੀ। ਇਹ ਸਮਝਾ ਰਹੇ ਨੇ ਅਮਨ ਅਰੋੜਾ ਜੀ ਕਿਸੇ ਦੇ ਘਰ ਜਾ ਕੇ। ਬੜੇ ਦਿਲ ਨੂੰ ਝੰਜੋੜਨ ਵਾਲੀ ਜਿਹੜੀ ਗੱਲ ਸਾਹਮਣੇ ਆਈ ਹੈ। ਪਰ ਇਹ ਤੁਸੀਂ ਦੇਖੋ ਕਿ ਜਿਹੜੇ ਚਾਰ ਨਹੀਂ, ਅੱਜ ਕਹਿ ਸਕਦੇ ਆ ਕਿ ਸੱਤ ਸਿਵੇ, ਇੱਕ ਸਿਵਾ ਪਿੰਡ ਤੋਂ ਦੂਸਰੇ ਸ਼ਮਸ਼ਾਨ ਘਾਟ ਦੇ ਵਿੱਚ ਬਲ ਰਿਹਾ ਤੇ ਹੁਣ ਜਿਹੜੇ ਚਾਰ ਬਲ ਰਹੇ ਨੇ ਤੇ ਦੋ ਪਟਿਆਲੇ ਦੇ ਉੱਤੋਂ ਡੈੱਡ ਬਾਡੀਆਂ ਨੇ ਜਿਹੜੀਆਂ ਐਂਬੂਲੈਂਸ ਰਾਹੀਂ ਇੱਥੇ ਪਹੁੰਚ ਰਹੀਆਂ ਨੇ। 2 ਦਿਨਾਂ ਤੋਂ ਜਿਹੜਾ ਡੀਸੀ ਦਫ਼ਤਰ ਦੇ ਅੱਗੇ ਧਰਨਾ ਚੱਲ ਰਿਹਾ ਸੀ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ, ਜਿਨ੍ਹਾਂ ਦੇ ਸੁਹਾਗ ਉਜੜੇ ਨੇ, ਉਹਨਾਂ ਨੇ ਅੱਜ ਦੁਪਹਿਰ ਤੱਕ ਉੱਥੇ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ। ਕਿਹੜੇ ਦਿਲ ਨਾਲ, ਕਿਹੜੇ ਹੌਸਲੇ ਨਾਲ ਧਰਨੇ ਦੇ ਵਿੱਚ ਬੈਠੀਆਂ ਹੋਣਗੀਆਂ ਉਹ ਕੁੜੀਆਂ, ਉਹ ਬੱਚੇ ਕਿ ਜਿਨ੍ਹਾਂ ਦੇ ਸੁਹਾਗ ਉੱਜੜ ਗਏ, ਜਿਨ੍ਹਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਦਾ ਬੁਢਾਪੇ ਦਾ ਸਹਾਰਾ ਚਲੇ ਗਏ। ਪਰ ਇਹ ਜਿਹੜੀਆਂ ਤਸਵੀਰਾਂ ਨੇ ਦਿਲ ਨੂੰ ਕੰਬਾਉਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪਰ ਭਾਵੇਂ ਲੋਕਲ ਮਿਨਿਸਟਰ ਸਰਕਾਰ ਦੇ ਵਿੱਚ ਹੁੰਦੇ ਹੋਏ, ਦੋ ਕੈਬਨਿਟ ਮੰਤਰੀ, ਇੱਕ ਸੀਐਮ ਦੇ ਵਿੱਚੋਂ ਤਾਂ ਨਹੀਂ ਕੋਈ ਪਹੁੰਚਿਆ, ਪਰ ਹਾਕਮ ਸਿੰਘ ਬਖਤੜੀ ਵਾਲਾ ਜੋ ਕਿ ਕਲਾਕਾਰ ਹੈ, ਉਹਦੇ ਦਿਲ ਦੇ ਅੰਦਰ ਦਰਦ ਸੀ ਕਿ 21 ਸਿਵੇ ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚ, ਉਹਨਾਂ ਦਾ ਆਪਣਾ ਜ਼ਿਲ੍ਹਾ ਸੰਗਰੂਰ ਜ਼ਿਲ੍ਹਾ, ਉੱਥੇ ਬਲੇ ਨੇ, ਉਹ ਹਮਦਰਦੀ ਦੇ ਤੌਰ ਤੇ ਇੱਥੇ ਪਹੁੰਚੇ ਨੇ। ਹਾਕਮ ਸਿੰਘ ਜੀ, ਤੁਸੀਂ ਇੱਥੇ ਪਹੁੰਚੇ ਪਰ ਮਿਨਿਸਟਰ ਨਹੀਂ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
वो दौर भी देखे हैं तारीख की नज़रों ने, लम्हों ने खता की थी और सदियों ने सजा पाई। ਸਰਕਾਰ ਦੇ ਨਾ ਪਹੁੰਚਣ ਦਾ ਔਰ ਗਲਤ ਸਰਕਾਰਾਂ ਚੁਣਨ ਦਾ, ਗਲਤ ਬਦਲਾਅ ਲਿਆਉਣ ਦਾ ਖਮਿਆਜਾ ਅੱਜ ਸਿਵਿਆਂ ਦੇ ਰੂਪ ਚ ਭੁਗਤ ਰਿਹਾ ਪੰਜਾਬ। ਵੈਸੇ ਤਾਂ ਜ਼ਿੰਦਗੀ ਤੇ ਮੌਤ 'ਚ ਕੋਈ ਫਰਕ ਨਹੀਂ ਹੁੰਦਾ। ਵੱਖੋ ਵੱਖ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ, ਹੱਡ ਤੇ ਮਾਸ ਹੀ ਹੈ। ਕੱਲੇ ਕੱਲੇ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ, ਹੱਡ ਤੇ ਮਾਸ ਹੀ ਹੈ। ਨਾ ਇਹ ਲੱਭੇ, ਨਾ ਕਿਸੇ ਨੂੰ ਨਜ਼ਰ ਆਉਂਦਾ, ਵਿੱਚ ਬੋਲਦਾ ਜਿਹੜਾ ਕੋਈ ਖਾਸ ਹੀ ਹੈ। ਤੇ ਬਖਤੜੀ ਵਾਲਿਆ ਕਿੰਨਾ ਸੰਸਾਰ ਸੋਹਣਾ, ਬਖਤੜੀ ਵਾਲਿਆ ਕਿੰਨਾ ਸੰਸਾਰ ਸੋਹਣਾ, ਹੋਣਾ ਅੰਤ ਨੂੰ ਇਹਨੇ ਪਰ ਨਾਸ਼ ਹੀ ਹੈ। ਸਾਹ ਚੱਲਦਾ ਜਦੋਂ ਤੱਕ ਬਸ ਬੰਦਾ ਹੈ, ਹਾਕਮ ਜੇ ਨਾ ਆਇਆ ਤੇ ਲਾਸ਼ ਹੀ ਹੈ।
ਲਾਸ਼ ਹੀ ਹੈ।
ਜ਼ਿੰਦਗੀ ਤੇ ਮੌਤ 'ਚ ਫਰਕ ਤਾਂ ਕੋਈ ਨਹੀਂ ਹੁੰਦਾ, ਲਾਸ਼ ਹੀ ਹੈ। ਇੱਕ ਸਾਹ ਬਾਹਰੋਂ ਅੰਦਰ ਨਾ ਗਿਆ ਤਾਂ ਵੀ ਲਾਸ਼, ਜੇ ਅੰਦਰੋਂ ਬਾਹਰ ਨਾ ਗਿਆ ਤਾਂ ਵੀ ਲਾਸ਼। ਜ਼ਿੰਦਗੀ ਤੇ ਮੌਤ 'ਚ ਫਰਕ ਨਹੀਂ ਹੋਣਾ, ਪਰ ਗਲਤ ਢੰਗ ਨਾਲ ਮਰ ਜਾਣਾ, ਗਲਤ ਸਮੇਂ ਤੇ ਮਰ ਜਾਣਾ, ਗਲਤ ਚੀਜ਼ਾਂ ਖਾ ਪੀ ਕੇ ਮਰ ਜਾਣਾ, ਗਲਤ ਸਰਕਾਰਾਂ ਚੁਣ ਕੇ ਮਰ ਜਾਣਾ, ਇਹ ਸਭ ਤੋਂ ਵੱਡਾ ਤੇ ਘਿਨਾਉਣਾ ਕੰਮ ਅੱਜ ਪੰਜਾਬ ਦੇ ਵਿੱਚ ਹੋਇਆ ਹੈ।
ਪਰ ਹੁਣ ਜਿਹੜੇ ਹਾਲਾਤ ਇਹਨਾਂ ਦੇ 21 ਘਰਾਂ ਦੇ ਵਿੱਚ ਕਹਿ ਸਕਦੇ ਹਾਂ, ਇੱਥੇ 7 ਘਰਾਂ ਦੇ ਵਿੱਚ ਕਹਿ ਸਕਦੇ ਹਾਂ ਕਿ 6-6 ਮਹੀਨੇ ਦੇ ਬੱਚੇ ਗੋਦੀ ਚੱਕੇ ਹੋਏ ਨੇ, ਮਤਲਬ ਕਿ ਬੇਬਸ ਮਾਂ, ਬੇਬਸ ਉਹਦੇ ਘਰ ਵਾਲੀ ਦੇਖ ਰਹੀਆਂ ਨੇ ਕਿ ਕਿਵੇਂ ਸਾਡੀ ਜਿਹੜੀ ਜ਼ਿੰਦਗੀ ਲੰਘੂ। 13 ਲੱਖ 14 ਲੱਖ ਰੁਪਈਆ ਮੁਆਵਜ਼ੇ ਦਾ ਤਾਂ ਮਿਲ ਗਿਆ, ਪਰ ਉਹਨਾਂ ਦਾ ਜਿਹੜਾ ਸਕੂਨ ਸੀ ਜ਼ਿੰਦਗੀ ਦਾ ਉਹ ਉੱਜੜ ਚੁੱਕਿਆ।
ਨਹੀਂ, 13-14 ਲੱਖ ਨਾਲ ਵੀ ਕਿੱਥੇ ਸਿੱਧੂ ਸਾਹਿਬ ਇਹ ਜ਼ਿੰਦਗੀਆਂ ਲੰਘਦੀਆਂ ਨੇ। ਕਰੋੜਾਂ ਰੁਪਏ ਕਮਾ ਕੇ ਲੋਕ ਰੋਟੀ ਤੋਂ ਆਤਰ ਨੇ ਇਸ ਦੁਨੀਆ ਦੇ ਵਿੱਚ। ਤਿੰਨ ਤਿੰਨ ਪੀੜ੍ਹੀਆਂ ਤਬਾਹ ਹੋ ਗਈਆਂ, ਮਾਵਾਂ ਦੇ ਪੁੱਤ, ਮਾਂ ਪਿਓ ਦੇ ਪੁੱਤ ਗਏ, ਸੁਹਾਗਣਾਂ ਦੇ ਸੁਹਾਗ ਗਏ, ਬੱਚਿਆਂ ਦੇ ਮਾਂ-ਬਾਪ ਗਏ, ਭੈਣਾਂ ਦੇ ਭਰਾ ਗਏ।
ਭੈਣਾਂ ਦੇ ਭਰਾ ਗਏ,
ਤਿੰਨ ਪੀੜ੍ਹੀਆਂ 10 ਲੱਖ 13 ਲੱਖ ਰੁਪਏ ਨਾਲ ਤੁਸੀਂ ਦੱਸੋ ਕਿਵੇਂ ਕਵਰ ਹੋਣਗੀਆਂ? ਦੁਖਾਂਤਕ ਪੱਖ ਹੈ, ਬਹੁਤ ਵੱਡਾ ਦਰਦ। ਔਰ ਅੱਜ ਦੀ ਤਾਂ ਹਮਦਰਦੀ ਪੂਰੇ ਪੰਜਾਬ ਨੂੰ ਇਹਨਾਂ ਲੋਕਾਂ ਦੇ ਨਾਲ, ਬਹੁਤ ਲੋਕ ਆਏ ਨੇ ਹਮਦਰਦੀ ਵੰਡਾਉਣ ਵਾਸਤੇ। ਤੇ ਭੋਗ ਤੋਂ ਬਾਅਦ ਮੈਨੂੰ ਪਤਾ ਮੈਂ ਪੰਜਾਬ 50 ਸਾਲ ਤੋਂ ਦੇਖ ਰਿਹਾ, ਗਲੀ ਗਲੀ ਫਿਰਿਆ ਪੰਜਾਬ ਦੀ, ਕਿਸੇ ਨੇ ਸਾਰ ਲੈਣ ਨਹੀਂ ਆਉਣਾ ਇਹਨਾਂ ਜਵਾਕਾਂ ਦੀ। ਘੱਟ ਤੋਂ ਘੱਟ, ਜੇ ਜ਼ਿਆਦਾ ਨਹੀਂ ਤਾਂ ਘੱਟ ਤੋਂ ਘੱਟ 50-50 ਲੱਖ ਰੁਪਇਆ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਸਾਰਿਆਂ ਨੂੰ, ਜਿਹੜੇ ਮਰ ਚੁੱਕੇ ਉਹਨਾਂ ਨੂੰ ਵੀ ਤੇ ਮਰਨ ਵਾਲੇ ਵੀ ਬਹੁਤ ਹੈ ਅਜੇ। ਹੋਰ ਬਹੁਤ ਬਹੁਤ ਥਾਵਾਂ ਤੇ ਆਪਾਂ ਬੋਲਾਂਗੇ, ਮਿਲਾਂਗੇ। ਜੇਰੇ ਇਲਾਜ ਪਏ ਨੇ ਲੋਕ, ਉਹਨਾਂ ਨੇ ਬਚਣਾ ਨਹੀਂ, ਉਹਨਾਂ ਦੇ ਲੀਵਰ ਡੈਮੇਜ ਹੋ ਗਏ, ਪੁਆਇਜ਼ਨ ਗਈ ਯਾਰ ਅੰਦਰ, ਸੋਜੇ ਆ ਗਏ ਸਰੀਰਾਂ ਨੂੰ, ਕਿੱਥੋਂ ਚੱਲਣਗੇ, ਕਿਵੇਂ ਬਚਣਗੇ? ਬਹੁਤ ਵੱਡਾ ਬੜਾ ਭਿਆਨਕ ਮਸਲਾ ਪੰਜਾਬ 'ਚ ਖੜਾ ਹੋ ਗਿਆ ਤੇ ਵਾਹਿਗੁਰੂ ਹੀ ਬਚਾਵੇ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਹਾਕਮ ਸਿੰਘ ਬਖਤੜੀ ਵਾਲਾ, ਜਿਨ੍ਹਾਂ ਨੇ ਮਤਲਬ ਦੁੱਖ ਦਾ ਘੜੀ ਦੇ ਵਿੱਚ ਇੱਥੇ ਪਿੰਡ ਗੁੱਜਰਾਂ ਦੇ ਵਿੱਚ ਆਏ ਨੇ, ਸ਼ਮੂਲੀਅਤ ਕੀਤੀ ਹੈ। ਬੜੇ ਆਪਦੇ ਜਿਹੜੇ ਕਹਿੰਦੇ ਅਲਫਾਜ਼ਾਂ ਦੇ ਨਾਲ, ਸ਼ਾਇਰੀ ਦੇ ਨਾਲ ਇਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਕਿ ਜਿਹੜੇ 4 ਨਹੀਂ 21 ਅੱਜ ਸਿਵੇ ਬਲੇ ਨੇ, ਉਹਨਾਂ ਦੇ ਨਾਲ ਸਿਰਫ ਭੋਗ ਤੱਕ ਹਮਦਰਦੀ ਹੈ ਜਿਹੜੀ ਉਹ ਸਾਰੇ ਲੋਕ ਜ਼ਰੂਰ ਉਹ ਕਰਨਗੇ, ਪਰ ਉਸ ਤੋਂ ਬਾਅਦ ਉਹਨਾਂ ਦੇ ਘਰਾਂ ਦੇ ਹਾਲਾਤ ਕਿੱਦਾਂ ਦੇ ਹੋਣਗੇ, ਉਹ ਸਿਰਫ ਉਹ ਹਾਲਾਤਾਂ ਨੂੰ ਸੁਧਾਰਨ ਦੇ ਵਿੱਚ ਚਾਹੀਦਾ ਸੀ ਸਰਕਾਰ ਨੂੰ ਕਿ ਘੱਟੋ ਘੱਟ 50 ਲੱਖ ਰੁਪਏ ਦਾ ਮੁਆਵਜ਼ਾ ਜਿਹੜਾ ਦਿੱਤਾ ਜਾਂਦਾ, ਤਾਂ ਕਿ ਜਿਹੜੇ ਦੋ ਦੋ ਬੱਚੇ ਯਤੀਮ ਹੋ ਚੁੱਕੇ ਨੇ ਉਹਨਾਂ ਨੂੰ ਸਹਾਰਾ ਮਿਲ ਸਕਦਾ, ਭੈਣਾਂ ਦਾ ਭਰਾ ਦਾ ਜਿਹੜੇ ਉਹ ਬੱਚੇ ਸੀ ਭਤੀਜੇ ਪਾਲੇ ਤੇ ਉਹ ਉਹਨਾਂ ਦਾ ਸਹਾਰਾ ਬਣ ਜਾਂਦੇ, ਤੇ ਜਿਹੜੇ ਪੋਤੇ ਨੇ ਉਹਨਾਂ ਨੂੰ ਜਿਹੜੀਆਂ ਦਾਦੀਆਂ ਨੇ ਉਹ ਪਾਲ ਸਕਦੀਆਂ। ਤਾਂ ਪਰ ਜਿਹੜਾ 13-14 ਲੱਖ ਦਾ ਮੁਆਵਜ਼ਾ ਦੇ ਕੇ ਕਿਤੇ ਨਾ ਕਿਤੇ ਜ਼ਰੂਰ ਹਾਕਮ ਜੀ ਨੇ ਕਿਹਾ ਕਿ ਮਖੌਲ ਜਿਹਾ ਕੀਤਾ ਲੱਗਦਾ ਇਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ, ਪਰ ਜਿਹੜੇ ਬਿਆਨ ਨੇ ਇਦਾਂ ਦੇ ਬਿਆਨ ਦੇ ਕੇ ਇਹਨਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਤੇ ਲੂਣ ਨਹੀਂ ਭੁੱਕਣਾ ਚਾਹੀਦਾ। ਇਹਦੀ ਵੀ ਜਿਹੜੀ ਨਿਖੇਧੀ ਜਗ੍ਹਾ ਜਗ੍ਹਾ ਤੋਂ ਹੋ ਰਹੀ ਹੈ ਤੇ ਖੁਦ ਅਸੀਂ ਵੀ ਪੀਟੀਸੀ ਦੇ ਜ਼ਰੀਏ ਕਰਦੇ ਹਾਂ ਕਿ ਤੁਸੀਂ ਮੱਲਮ ਲਾਉਣੀ ਸੀ, ਨਾ ਕਿ ਨਮਕ ਛਿੜਕਣਾ ਸੀ, ਕਿਉਂਕਿ ਸ਼ਰਾਬ ਭਾਵੇਂ ਠੇਕੇ ਦੀ ਹੋਵੇ, ਉਹ ਤੁਹਾਨੂੰ ਉਹਦੇ ਵਿੱਚੋਂ ਪੈਸਾ ਮਿਲਦਾ, ਉਹਦੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ। ਪਰ ਜਦੋਂ ਅਸੀਂ ਸਰਕਾਰ ਚੁਣਦੇ ਹਾਂ, ਲੋਕ ਕਹਿੰਦੇ ਆ ਕਿ ਜਦੋਂ ਅਸੀਂ ਸਰਕਾਰ ਚੁਣਦੇ ਹਾਂ ਉਦੋਂ ਸਾਡੇ ਨਾਲ ਵਾਅਦੇ ਕੀਤੇ ਨੇ, ਸਾਡੀ ਸਰਕਾਰ ਲੈ ਕੇ ਆਓ, ਅਸੀਂ ਤੁਹਾਨੂੰ ਆਹ ਦਵਾਂਗੇ, ਉਹ ਦਵਾਂਗੇ। ਪਰ ਇਹ ਜਿਹੜਾ ਕਾਨੂੰਨ ਵਿਵਸਥਾ, ਇਹ ਵੀ ਤੁਸੀਂ ਨਹੀਂ ਰੱਖਣੀ ਹੁੰਦੀ ਹੈ, ਜੇ ਇਹ 'ਤੇ ਵੀ ਜਿਹੜਾ ਤੁਹਾਡਾ ਹੀ ਪਹਿਰਾ ਹੋਣਾ ਚਾਹੀਦਾ। ਇਹਦੀ ਜ਼ਿੰਮੇਵਾਰੀ ਕੌਣ ਲਊਗਾ? ਕਿਉਂ, ਕਿਵੇਂ ਭੱਜ ਸਕਦੇ ਹੋ? ਇਹ ਜਿਹੜੇ ਸਵਾਲ ਨੇ, ਇਹ ਲੋਕਾਂ ਦੇ ਜ਼ਿਹਨ ਦੇ ਵਿੱਚ ਘੁੰਮ ਰਹੇ ਨੇ ਤੇ ਘੁੰਮਦੇ ਰਹਿਣਗੇ। ਆਉਣ ਵਾਲੇ ਟਾਈਮ ਦੇ ਵਿੱਚ ਇਸ ਜਿਹੜੀ ਮੌਜੂਦਾ ਸਰਕਾਰ ਆ, ਇਹਨੂੰ ਭੁਗਤਣੇ ਵੀ ਪੈਣਗੇ। ਕੈਮਰਾਮੈਨ ਰਵਿੰਦਰ ਸਿੰਘ ਸਿੱਧੂ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.